ਸਿਰਫ ਇਸ ਗੱਲ ਦਾ ਵਿਵਾਦ ਨਹੀਂ ਕਿ ਤੁਸੀਂ ਗੁਰੂ ਸਾਹਿਬਾਨਾਂ ਨੂੰ ਸਕਰੀਨ ਉੱਤੇ ਦਿਖਾ ਦਿੱਤਾ ਐਨੀਮੇਸ਼ਨ ਕਰਕੇ। ਵਿਵਾਦ ਇਹ ਹੈ ਕਿ ਤੁਸੀਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਕਾਰਨ ਹੀ ਗਲਤ ਦੱਸਿਆ। ਵਿਵਾਦ ਹੋਰ ਕਿਹੜੇ-ਕਿਹੜੇ ਨੇ? ਜਿਹੜੇ ਕਹਿੰਦੇ ਨੇ ਕਿ ਧਰੁਵ ਰਾਠੀ ਨੇ ਸਿੱਖੀ ਦਾ ਪ੍ਰਚਾਰ ਕਰ ਦਿੱਤਾ ਹੈ, ਉਸ ਨੇ ਸਿੱਖੀ ਨੂੰ ਢਾਹ ਲਾਈ ਹੈ, ਸਿੱਖ ਇਤਿਹਾਸ ਗਲਤ ਦਰਸਾਇਆ। ਧਰੁਵ ਰਾਠੀ ਦੀ ਪਹਿਲੀ ਗਲਤੀ, ਇਸ ਵੀਡੀਓ ਦੇ ਵਿੱਚ ਗੁਰੂ ਸਾਹਿਬਾਨਾਂ ਨੂੰ ਉਸ ਨੇ ਐਨੀਮੇਸ਼ਨ ਕਾਰਟੂਨ ਦੇ ਜ਼ਰੀਏ ਦਰਸਾਇਆ, ਜੋ ਕਿ ਉਸ ਨੂੰ ਹਰਿਆਣੇ ਦਾ ਨੌਜਵਾਨ ਹੋਣ ਦੇ ਨਾਤੇ ਬਖੂਬੀ ਪਤਾ ਹੋਣਾ ਚਾਹੀਦਾ ਸੀ ਕਿ ਸਿੱਖ ਪਰੰਪਰਾਵਾਂ ਦੇ ਵਿੱਚ ਜਾਂ ਸਿੱਖ ਭਾਈਚਾਰੇ ਦੇ ਵਿੱਚ ਇਸ ਗੱਲ ਦੀ ਪ੍ਰਵਾਨਗੀ ਨਹੀਂ ਹੈ ਕਿ ਤੁਸੀਂ ਗੁਰੂ ਸਾਹਿਬਾਨਾਂ ਦੇ ਕਿਰਦਾਰ ਪਰਦੇ ਉੱਤੇ ਐਨੀਮੇਟ ਕਰਕੇ ਦਿਖਾਓ। ਦੂਜੀ ਗੱਲ, ਇਸ ਗੱਲ ਤੋਂ ਪਾਸੇ ਵੀ ਉੱਠਦੇ ਹਾਂ ਤਾਂ ਇਤਿਹਾਸ ਗਲਤ ਦਰਸਾਇਆ। ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਉਸਨੇ ਰੋਂਦਿਆਂ ਹੰਝੂ ਵਹਾਉਂਦਿਆਂ ਦਰਸਾਇਆ, ਜਦ ਕਿ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਸਿੱਖੀ ਦੇ ਵਿੱਚ, ਸਿੱਖ ਭਾਈਚਾਰੇ ਦੇ ਵਿੱਚ ਬਲ ਦਾ, ਤਾਕਤ ਦਾ ਸਭ ਤੋਂ ਵੱਡਾ ਚਿਹਰਾ ਮੰਨੇ ਜਾਂਦੇ ਨੇ, ਜਿਨ੍ਹਾਂ ਨੇ ਖਾਲਸਾ ਰਚਿਆ, ਉਹਨਾਂ ਨੂੰ ਹੰਝੂ ਵਹਾਉਂਦੇ ਦਰਸਾਇਆ ਗਿਆ। ਜਦ ਕਿ ਦਰਸਾਇਆ ਇਹ ਗਿਆ ਕਿ ਗੁਰੂ ਸਾਹਿਬਾਨ ਆਪਣੇ ਪਿਤਾ ਦੀ ਸ਼ਹਾਦਤ, ਉਹਨਾਂ ਦਾ ਕੱਟਿਆ ਸੀਸ ਦੇਖ ਕੇ ਰੋਣ ਲੱਗੇ। ਅਸਲ ਦੇ ਵਿੱਚ ਆਪਣੇ ਪਿਤਾ ਨੂੰ ਸ਼ਹਾਦਤ ਦੇਣ ਵਾਸਤੇ ਤੋਰਿਆ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਸੀ। ਹੁਣ ਇੱਕ ਤੱਥ ਤਾਂ ਇਹ ਗਲਤ ਹੋ ਗਿਆ। ਦੂਜਾ ਤੱਥ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਕਾਰਨ। ਇਸ ਦੇ ਵਿੱਚ ਸਿੱਧਾ ਸਿੱਧਾ ਕਿਹਾ ਗਿਆ ਕਿ ਉਹਨਾਂ ਨੂੰ ਇਸਲਾਮ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਹੋ ਰਹੀ ਸੀ, ਉਹਨਾਂ ਨੇ ਆਪਣੇ ਧਰਮ ਦੀ ਰਾਖੀ ਵਾਸਤੇ ਆਪਣਾ ਸੀਸ ਕਟਵਾਉਣਾ, ਸ਼ਹਾਦਤ ਦੇਣੀ ਸਹੀ ਸਮਝੀ। ਜਦ ਕਿ ਕਸ਼ਮੀਰੀ ਪੰਡਤ ਇੱਕ ਵੱਡਾ ਇਤਿਹਾਸਕ ਤੱਥ ਹੈ, ਕਸ਼ਮੀਰੀ ਪੰਡਤਾਂ ਦੀ ਰਾਖੀ ਵਾਸਤੇ ਗੁਰੂ ਸਾਹਿਬ ਤੁਰੇ ਸੀ ਤੇ ਸ਼ਹਾਦਤ ਦਿੱਤੀ ਸੀ। ਇਸ ਤੱਥ ਦਾ ਕੋਈ ਜ਼ਿਕਰ ਹੀ ਨਹੀਂ ਆਉਂਦਾ, ਜੋ ਕਿ ਸਿੱਧਾ ਸਿੱਧਾ ਇਤਿਹਾਸ ਦੇ ਨਾਲ ਛੇੜਛਾੜ ਮੰਨਿਆ ਜਾ ਸਕਦਾ। ਤੀਜੀ ਗਲਤੀ ਤੀਜੀ ਗਲਤੀ ਜਦੋਂ ਗੁਰੂ ਸਾਹਿਬ ਦਾ ਸੀਸ ਕੱਟਿਆ ਗਿਆ ਤਾਂ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਜੀ ਗੁਰੂ ਸਾਹਿਬਾਨ ਦਾ ਸੀਸ ਲੈ ਕੇ ਆਉਂਦੇ ਨੇ ਤਾਂ ਬਹੁਤ ਸੁੰਦਰ ਦਸਤਾਰ ਉਹਨਾਂ ਦੇ ਸੀਸ ਉੱਤੇ ਸਜਾ ਕੇ ਲਿਆਉਂਦੇ ਨੇ। ਇਸ ਵੀਡੀਓ ਦੇ ਵਿੱਚ ਗੁਰੂ ਸਾਹਿਬਾਨ ਦੇ ਸੀਸ ਨੂੰ ਕੱਟਿਆ ਹੋਇਆ ਜਦੋਂ ਦਰਸਾਇਆ ਗਿਆ ਤਾਂ ਉਹਨਾਂ ਦੇ ਸੀਸ ਉੱਤੇ ਕੋਈ ਕੇਸ ਨਹੀਂ ਸੀ। ਇਹ ਆਪਣੇ ਆਪ ਦੇ ਵਿੱਚ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਲਈ ਬਹੁਤ ਵੱਡੀ ਕੀਤੀ ਗਈ ਗਲਤੀ ਸੀ। ਕੀ ਧਰੁਵ ਰਾਠੀ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਸੀ? A I ਦੇ ਜ਼ਰੀਏ, A I ਦੀ ਮਸ਼ਹੂਰੀ ਕਰਕੇ ਆਪਣੀਆਂ ਕਲਾਸਿਸ ਉਸਨੇ ਜੋ ਸ਼ੁਰੂ ਕੀਤੀਆਂ, A I ਸਿਖਾਉਣ ਦੀ ਗੱਲ ਕੀਤੀ ਹੈ, ਉਸ ਦੀ ਕਲਾਸਿਸ ਦੇਣ ਦੀ ਮਸ਼ਹੂਰੀ ਇਸ ਵੀਡੀਓ ਦੇ ਵਿੱਚ ਕੀਤੀ ਹੈ, ਉਸ ਤੋਂ ਵੀ ਉਹ ਪਿਛਾਂਹ ਨਹੀਂ ਹਟ ਸਕਦਾ, ਯਾਨੀ ਕਿ ਵੀਡੀਓ ਡਿਲੀਟ ਕਰੇਗਾ ਨਹੀਂ, ਕਿਉਂਕਿ ਉਸ ਦੀ ਕਮਾਈ ਦੇ ਨਾਲ ਸਿੱਧੀ ਸਿੱਧੀ ਜੁੜੀ ਹੋਈ ਹੈ। ਕਮੈਂਟ ਸੈਕਸ਼ਨ 'ਚ ਤੁਸੀਂ ਧਰੁਵ ਰਾਠੀ ਦੀ ਇਸ ਵੀਡੀਓ ਬਾਰੇ ਤੇ ਸਾਡੇ ਦਿੱਤੇ ਗਏ ਤੱਥਾਂ ਬਾਰੇ ਵੀ ਵਿਚਾਰ ਰੱਖ ਸਕਦੇ ਹੋ। ਜੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੋਈ ਹੋਰ ਵੀ ਇਤਿਹਾਸਕ ਤੱਥ, ਧਾਰਮਿਕ ਤੱਥ ਗਲਤ ਲੱਗਦਾ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਉਹ ਵੀ ਦੱਸ ਸਕਦੇ ਹੋ ਕਿ ਇਸ ਵੀਡੀਓ ਦੇ ਵਿੱਚ ਆਹ ਚੀਜ਼ ਵੀ ਗਲਤ ਦਿਖਾਈ ਗਈ ਹੈ। Punjab Uncut tv ਦੇਖਦੇ ਰਹੋ। ਮੈਂ ਕਰਨ ਹਾਂਡਾ, ਧੰਨਵਾਦ।